ਕੀ ਕੀ ਸੀਗੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਵਾਹਿਗੁਰੂ। ਧੁੱਪ ਮੈਂ ਕਹਿੰਦਾ ਨਿਕਲੀ ਆ ਛੇ ਛੇ ਸੱਤ ਦਿਨਾਂ ਬਾਅਦ, ਹਨਾ ਬਈ? ਧੁੱਪੇ ਨਜ਼ਾਰਾ ਵਾ ਧੁੱਪ ਵੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਹਿੰਦੇ ਆ ਵੀ ਧੁੱਪ ਨਿਕਲੀ ਆ ਜੀ, ਲੱਤ ਨੂੰ ਧੁੱਪ ਲਵਾਈ ਹੈ ਆਪਾਂ। ਧੁੱਪ ਨਿਕਲੀ ਆ ਜੀ ਬਹੁਤ। ਵਾਹਿਗੁਰੂ। ਯਾਰਾਂ ਦੀ ਬੱਗੀ, ਯਾਰਾਂ ਦੀ ਬੱਗੀ ਨੂੰ ਤੁਸੀਂ ਝਾੜ ਤਾਂ ਦਿੰਦੇ। ਬਾਹਰ ਆ ਗਏ ਆ ਜੀ, ਲੱਤ ਨੂੰ ਲਵਾਉਂਦੇ ਆ ਧੁੱਪ। ਠੰਡ ਬਾਹਲੀ ਸੀਗੀ, ਦੋ ਤਿੰਨ ਦਿਨ ਹੋ ਗਏ ਜਰਾਬ ਆਪਾਂ ਲਾਹੀ ਨਹੀਂ ਜੀ। ਠੰਡ ਹੀ ਬਾਹਲੀ ਸੀ, ਜਰਾਬ ਕਿੱਥੋਂ ਲਾਉਂਦੇ? ਜੇ ਜੇ ਬੇਬੀ। ਵਾਹਿਗੁਰੂ, ਧੁੱਪ ਸੋਹਣੀ ਆ ਅੱਜ, ਬਹੁਤ ਵਧੀਆ ਧੁੱਪ ਆ। ਧੁੱਪ ਲਵਾ ਰਹੇ ਹਾਂ ਜੀ ਲੱਤ ਨੂੰ। ਬਹੁਤ ਐ ਜੀ, ਹੁਣ ਦੋ ਤਿੰਨ ਦਿਨ ਹੋ ਗਏ ਜੀ, ਘੱਟੋ ਘੱਟ ਵੱਧ ਚਾਰ ਪੰਜ ਦਿਨ ਹੀ ਹੋ ਗਏ। ਮੈਂ ਕਹਿੰਦਾ ਧੁੱਪ ਨੂੰ ਧੁੱਪ ਮੈਂ ਕਹਿੰਦਾ ਨਿਕਲੀ ਆ ਛੇ ਛੇ ਸੱਤ ਦਿਨਾਂ ਬਾਅਦ, ਹਨਾ ਬਈ? ਧੁੱਪੇ ਨਜ਼ਾਰਾ ਵਾ। ਧੁੱਪ ਵੀ ਜ਼ਰੂਰੀ ਆ ਭਾਈ। ਦਰਖਤ ਜਿਵੇਂ ਕਹਿੰਦੇ ਆ, ਉੱਥੇ ਦਰਖਤ ਤਾਂ ਹੀ ਸੁੱਕ ਜਾਂਦੇ ਨੇ ਜਿੱਥੇ ਧੁੱਪ ਨਹੀਂ ਪੈਂਦੀ, ਦਰਖਤ ਸੁੱਕ ਜਾਂਦੇ ਆ। ਬਹੁਤ ਕੰਮ ਖਰਾਬ ਆ ਭਾਈ, ਕੀ ਕਰੀਏ ਜੀ। ਰੱਬ ਦੀ ਰਜ਼ਾ ਵਿੱਚ ਰਹਿੰਦੇ ਆ ਬਸ, ਵਾਹਿਗੁਰੂ ਜੀ ਵਾਹਿਗੁਰੂ ਕਹਿੰਦੇ ਆ। ਸਾਰੇ ਧੁੱਪੇ ਕੱਪੜੇ ਕੁੱਪੜੇ ਸਿੱਟੇ ਆ ਨੂਰੇ ਹੋਣੀ ਅੱਡ ਕੇ, ਜਿਵੇਂ ਕਹਿੰਦੇ ਆ, ਅੱਜ ਨਹਾਤੇ ਆ ਜੀ ਕੇਸੀ ਨੂਰੇ ਹੋਣੀ।
ਮੈਂ ਕਹਿੰਦਾ ਜਿਹੜੀ ਉਹ ਪਾਉਣੀ ਆ, ਮੈਂ ਕਹਿੰਦਾ ਯਾਰ ਕਿ ਅੰਦਰ ਗੱਡੀ ਹੈ ਬਾਹਲੀ ਸਹੀ ਹੈ।
ਕਿਹਦੇ ਅੰਦਰ,
ਮੈਂ ਕੱਲ ਗਿਆ ਸੀ ਇਹਦੇ ਕੋਲ, ਉਹ ਕਹਿੰਦਾ ਇੱਕ ਅੱਧੇ ਦਿਨ ਚ ਮੇਰੇ ਕੋਲ ਪੈਪ ਆ ਜਾਣਗੇ।
ਕਾਹਦੇ ਅੰਦਰ ਗੱਡੀ ਜਾਵੇ?
ਉਹ ਸੈੱਟ ਥੱਲੇ,
ਸ਼ੈੱਡ ਥੱਲੇ ਕੱਢ ਲਓ।
ਪਰ ਉਹ ਸੈੱਟ ਥੱਲੇ ਆਏ ਆ ਫਿਰ ਜੇ ਬੱਚੀਆਂ ਜਗਾੜ ਬਣ ਗਿਆ ਫਿਰ ਥੋੜਾ।
ਬਾਹਰ ਕੰਧ ਕੋਲੇ ਹੀ ਲੋਟ ਆ ਉਹਦਾ, ਤੂਤ ਕੋਲੇ।
ਉਹਨੇ ਪਾਸੇ ਨਾ।
ਹਾਂ।
ਇਹ ਥੋੜਾ ਔਖਾ
ਤੂਤ ਕੋਲੇ ਠੀਕ ਆ, ਉੱਥੇ ਨਾਲੇ ਸਾਰਾ ਵਧੀਆ ਬਣ ਜੂ ਐਨ। ਆਹਾ ਹਾ ਹਾ, ਧੁੱਪ ਮੈਂ ਮੂੰਹ ਤੇ ਧੁੱਪ ਪੈਂਦੀ ਆ ਨਾ, ਇੰਨਾ ਨਜ਼ਾਰਾ ਆਉਂਦਾ ਨਾ, ਆਹਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਸੱਚੀ ਵੀ ਧੁੱਪ 'ਚ ਬਹੁਤ ਊਰਜਾ ਹੁੰਦੀ ਆ। ਧੁੱਪ ਦੇ ਵਿੱਚ ਸੱਚੀ ਸ਼ੁਕਰਾਣੂ ਹੁੰਦੇ ਆ ਭਾਈ। ਮੈਂ ਬਹੁਤ, ਮੈਨੂੰ ਤਾਂ ਵੈਸੇ ਹੀ ਜਿਵੇਂ ਮੈਂ ਤਾਂ ਅੰਦਰ ਰਹਿਣਾ ਹੈ ਨਾ, ਮੈਂ ਤਾਂ ਅੰਦਰ ਬੈਠਾ ਰਹਿਣਾ ਬੈੱਡ 'ਤੇ ਚੌਵੀ ਘੰਟੇ, ਤੁਹਾਨੂੰ ਪਤਾ ਹੀ ਹੈ ਜੀ। ਹੁਣ ਵੀ ਆਹ ਦੇਖੋ ਵੀਲ ਚੇਅਰ 'ਤੇ ਆਪਾਂ ਬਾਹਰ ਆਏ ਹਾਂ ਹੈ ਨਾ, ਅਤੇ ਬਹੁਤ ਧੁੱਪ ਭਾਈ ਫਰਕ ਪੈਂਦਾ ਧੁੱਪ ਦਾ ਬਹੁਤ। ਧੁੱਪ ਲੱਗਣੀ ਵੀ ਸਰੀਰ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਮੈਂ ਕਿਹਾ ਵੀ ਅੱਧਾ ਘੰਟਾ ਹੁਣ ਧੁੱਪ ਸੇਕਦੇ ਹਾਂ ਬਾਹਰ ਬਹਿ ਕੇ। ਵਾਹਿਗੁਰੂ ਵਾਹਿਗੁਰੂ। ਵੀ ਨਾਲੇ ਲੱਤ ਨੂੰ ਧੁੱਪ ਧੁੱਪ ਲਵਾਉਂਦੇ ਹਾਂ ਜੀ, ਹਵਾ ਲਵਾਉਂਦੇ ਹਾਂ ਲੱਤ ਨੂੰ। ਤੁਹਾਨੂੰ ਪਤਾ ਹੀ ਹੈ ਜੀ, ਹੁਣ ਘਰੇ ਨਹੀਂ ਸੀ ਧੁੱਪ ਨਿਕਲੀ ਨਹੀਂ ਸੀਗੀ, ਫਿਰ ਬਾਹਰ ਨਿਕਲ ਨਹੀਂ ਹੋਇਆ ਅਤੇ ਲੱਤ ਨੂੰ ਫਿਰ ਆਪਾਂ ਲਵਾਈ ਨਹੀਂ ਹੈਗੀ ਧੁੱਪ ਧੱਪ ਜੀ, ਨਾ ਜਰਾਬ ਜਰੂਬਾਂ ਲਾਉਣ ਦਾ ਟਾਈਮ ਮਿਲਿਆ ਜੀ, ਹੈ ਨਾ ਜੀ। ਧੁੱਪ ਨਿਕਲੂਗੀ ਫੇਰ ਹੀ ਬੰਦਾ ਲਵਾਊ, ਹੁਣ ਠੰਡ ਦੇ ਵਿੱਚ ਬੰਦਾ ਕੀ ਕਰੇ, ਠੰਡ ਹੈ ਹੀ ਬਹੁਤ ਜ਼ਿਆਦਾ। ਠੰਡ ਦਾ ਕੰਮ ਵੱਧ ਖਰਾਬ ਕਰਿਆ ਪਿਆ ਠੰਡ ਨੇ, ਬਹੁਤ ਜ਼ਿਆਦਾ ਕੰਮ ਖਰਾਬ ਆ ਠੰਡ ਦਾ ਤਾਂ। ਅੱਜ ਧੁੱਪ ਨਿਕਲੀ ਹੈ ਨਜ਼ਾਰੇ ਵਾਲੀ, ਜਿਹੜੀ ਜਾਣੀ ਦੀ ਆਪਾਂ ਚਾਹੁੰਦੇ ਸੀ, ਹੈ ਨਾ। ਅੱਜ ਤਾਂ ਜਿਵੇਂ ਕਹਿੰਦੇ ਆ ਵੀ ਕਹਿੰਦੇ ਆ ਵੀ ਅੱਜ ਤਾਂ ਸਾਰੇ ਭੈਣ ਭਰਾ ਧੁੱਪਾ ਧੁੱਪ ਸੇਕਦੇ ਹੋਣਗੇ ਬੈਠੇ, ਹੈ ਨਾ ਜੀ। ਧੁੱਪ ਨਿਕਲੀ ਬਹੁਤ, ਜਿਵੇਂ ਕਹਿੰਦੇ ਆ ਬਹੁਤ ਔਖੀ ਧੁੱਪ, ਧੁੱਪ ਨੂੰ ਉਡੀਕਦੇ ਸੀ ਸਾਰੇ। ਵਾਹਿਗੁਰੂ, ਬਹੁਤ ਔਖੀ ਧੁੱਪ ਨਿਕਲੀ ਹੈ ਬਾਈ। ਧੁੱਪ ਨੇ ਕਰਾਤੀਆਂ ਬਸ, ਜਿਵੇਂ ਕਹਿੰਦੇ ਵੀ ਆ ਜਾ ਧੁੱਪ ਹੈ, ਆ ਜਾ, ਸਾਰੇ ਐਂ ਕਰਦੇ ਸੀ ਵੀ ਵਾਹਿਗੁਰੂ ਧੁੱਪ ਨਿਕਲ ਆਵੇ। ਧੁੱਪ ਤਾਂ ਹੁਣ ਐਂ ਹੈ ਜੀ, ਧੁੱਪ ਦਾ ਕੰਮ ਇਹ ਜਿਵੇਂ ਜਿਵੇਂ ਕਹਿੰਦੇ ਆ ਵੀ ਆਹ ਦਿਨ ਆ ਜਿਹੜੇ ਹੁਣ ਸਿਆਲ ਆਹ ਆਪਣਾ ਪਿੱਛੇ ਹੁਣ ਸਭਾ ਦੇ ਦਿਨ ਸੀਗੇ, ਇਹ ਫਿਰ ਧੁੱਪ ਤਾਂ ਇਹ ਔਖੀ ਨਿਕਲਦੀ ਹੁੰਦੀ ਹੈ ਇਹ ਦਿਨਾਂ ਦੇ ਵਿੱਚ। ਅੱਜ ਚਲੋ ਨਿਕਲਿਆ ਹੀ ਬਹੁਤ ਬਹੁਤ ਵਧੀਆ ਮੰਨਦੇ ਆ ਵੀ ਤਾਂ ਅੱਜ ਧੁੱਪ ਨਿਕਲੀ ਬਹੁਤ ਵਧੀਆ ਭਾਈ, ਹੈ ਨਾ। ਇਹ ਇਹ ਦਿਨਾਂ ਦੇ ਵਿੱਚ ਘੱਟ ਹੀ ਹੁੰਦੀ ਹੈ ਜੀ ਧੁੱਪ, ਨਹੀਂ ਨਿਕਲਦੀ ਹੁੰਦੀ। ਬਹੁਤ ਰੱਬ ਦਾ ਸ਼ੁਕਰ ਮਨਾਉਂਦੇ ਹਾਂ ਆਪਾਂ ਤਾਂ ਵੀ ਧੁੱਪ ਨਿਕਲੀ ਅੱਜ, ਨਜ਼ਾਰਾ ਬੰਨਿਆ ਪਿਆ, ਜਿਵੇਂ ਕਹਿੰਦੇ ਆ ਵੀ ਧੁੱਪ ਦਾ। ਠੀਕ ਆ ਵੀ ਧੁੱਪ, ਕੱਪੜੇ ਕੁੱਪੜੇ ਵੀ ਸੁਕਾਉਣੇ ਬਹੁਤ ਔਖੇ ਹੋ ਜਾਂਦੇ ਆ ਜਦੋਂ ਧੁੱਪ ਹੀ ਨਹੀਂ ਨਿਕਲਦੀ, ਬੰਦਾ ਕੀ ਕਰੂ।
ਡੰਗਰ ਪਸ਼ੂਆਂ ਨੂੰ ਵੀ ਔਖਾ ਹੁੰਦਾ, ਸਾਰੇ ਇੱਕ ਸਾਰਾ ਸਭ ਨੂੰ ਔਖਾ ਹੀ ਹੈ ਜੀ ਧੁੱਪ ਨਾ ਨਿਕਲੇ, ਹੈ ਨਾ ਜੀ। ਧੁੱਪ ਬਿਨਾਂ ਹੈ ਹੀ ਨਹੀਂ ਕਾ, ਧੁੱਪ ਬਿਨਾਂ ਗਤੀ ਹੈ ਨਹੀਂ। ਧੁੱਪ ਵੀ ਜ਼ਰੂਰੀ ਆ। ਹੁਣ ਜੇ ਬੰਦਾ ਬਾਹਲੀ ਧੁੱਪ ਪਈ ਜਾਵੇ ਫਿਰ ਆਪਾਂ ਕਹਿ ਦਿੰਦੇ ਧੁੱਪ, ਗਰਮੀਆਂ 'ਚ ਬੰਦਾ ਕਹਿੰਦਾ ਗਰਮੀ ਲੱਗਦੀ ਆ, ਹੈ ਨਾ। ਇਹ ਲੋਟ ਆਉਂਦਾ ਹੀ ਨਹੀਂ ਆਪਾਂ ਨੂੰ ਮੌਸਮ। ਮੌਸਮ ਹੁੰਦਾ ਉਦੋਂ ਜਦੋਂ ਠੰਡ ਪੈਣੀ ਸ਼ੁਰੂ ਸ਼ੁਰੂ ਹੁੰਦੀ ਹੈ ਨਾ, ਉਦੋਂ ਜਿਹੜਾ ਮੌਸਮ ਹੁੰਦਾ ਉਦੋਂ ਚਾਹੇ ਅੱਧੀਆਂ ਬਾਹਾਂ ਦਾ ਪਾ ਲਓ, ਚਾਹੇ ਜਿਵੇਂ ਕਹਿੰਦੇ ਆ ਵੀ ਉਹ ਕੋਟੀ ਪਾ ਲਓ ਨਾਲ ਹੁੱਡੀ ਹਾਡੀ ਪਾ ਲਓ, ਹੈ ਨਾ, ਵੀ ਕੋਈ ਕੋਈ ਚੱਕਰ ਨਹੀਂ, ਕੁਛ ਪਾ ਲਓ। ਉਦੋਂ ਨਾ ਠੰਡ ਹੀ ਲੱਗਦੀ ਆ ਉਦੋਂ, ਨਾ ਬਾਹਲੀ ਉਦੋਂ ਗਰਮੀ ਲੱਗਦੀ ਆ। ਉਹ ਮੌਸਮ ਬੜਾ ਵਧੀਆ ਹੁੰਦਾ, ਉਵੇਂ ਮੌਸਮ ਰਹੇ, ਉਵੇਂ ਬੜਾ ਨਜ਼ਾਰਾ ਐਵੇਂ ਕਹਿ ਦਈਏ ਬਹੁਤ ਨਜ਼ਾਰਾ ਆਉਂਦਾ ਉਹੋ ਜਿਹੇ ਮੌਸਮ ਦੇ ਵਿੱਚ। ਹੁਣ ਰੱਬ ਦੇ ਰੰਗ ਨੇ, ਜਿਵੇਂ ਵੀ ਰੱਬ ਨੇ ਭਾਈ ਮੌਸਮ ਬਣਾਏ ਨੇ, ਹੈ ਨਾ, ਜਿਹੜੇ ਜਿਹੜੇ ਜਿਵੇਂ ਵੀ। ਇਹ ਹੁਣ ਫਰਵਰੀ ਤੋਂ ਬਾਅਦ ਫਰਵਰੀ ਫਰਵਰੀ 'ਚ ਵੀ ਠੰਡ ਹੀ ਆ। ਫਰਵਰੀ ਫਰਵਰੀ ਤੇ ਜਨਵਰੀ, ਫਰਵਰੀ, ਮਾਰਚ, ਮਾਰਚ ਤੋਂ ਮਾਰਚ 'ਚ ਜਾ ਕੇ ਠੰਡ ਮਾੜੀ ਜਿਹੀ ਉਹ ਹੋਣੀ ਆ, ਹੈ ਨਾ।
ਮਾਰਚ ਘਟਦੀ ਆ।
ਮਾਰਚ ਦੇ ਵਿੱਚ ਜਾ ਕੇ ਮਾੜੀ ਘਟਣੀ ਆ ਠੰਡ। ਬਹੁਤ ਐਂ ਰਹਿੰਦਾ, ਹੁਣ ਕੀ ਕਰੀਏ, ਹੈ ਨਾ। ਪੈਣੀ ਆ ਭਾਈ ਠੰਡ ਵੀ, ਕੀ ਕਰਿਆ ਜਾਵੇ। ਆਪਾਂ ਤਾਂ ਲੱਤ ਨੂੰ ਧੁੱਪ ਲਵਾਓ ਬਸ, ਠੰਡ ਨੇ ਤਾਂ ਪਈ ਜਾਣਾ ਭਾਈ। ਵਾਹਿਗੁਰੂ। ਬੜਾ ਨਜ਼ਾਰਾ ਆ ਰਿਹਾ, ਬਹੁਤ ਨਜ਼ਾਰਾ ਆ ਰਿਹਾ। ਧੁੱਪ ਆ ਨਾ ਜਿਵੇਂ ਵੀ ਵਧੀਆ ਲੱਗ ਰਹੀ ਹੈ, ਬਹੁਤ ਨਜ਼ਾਰਾ ਆ ਰਿਹਾ ਧੁੱਪੇ ਬਹਿ ਕੇ। ਬਾਕੀ ਭਾਈ ਆਪਦੇ ਸਾਰੇ ਭੈਣ ਭਰਾ ਮਾਂ ਪਿਓ ਦੀ ਇੱਜ਼ਤ ਕਰਿਆ ਕਰੋ, ਸਾਰੇ ਭੈਣ ਭਰਾ ਆਪਦੇ ਮਾਂ ਪਿਓ ਦੀ ਵੱਧ ਤੋਂ ਵੱਧ ਸੇਵਾ ਕਰੋ। ਇਹਦਾ ਨਜ਼ਾਰਾ ਲਿਆਤਾ ਜਾ ਨਾ।
ਨੂਰੇ ਦੀ ਫੋਟੋ ਖਿੱਚ ਦਿੰਦਾ।
ਨਾ ਅਸੀਂ ਬਲੌਗ ਬਣਦਾ, ਉਹਦੇ ਬਲੌਗ ਬਣ ਰਿਹਾ।
ਬਣਦਾ।
ਹਾਂਜੀ, ਧੁੱਪ ਲੱਤ ਨੂੰ ਧੁੱਪ ਲਵਾ ਰਹੇ ਹਾਂ ਜੀ। ਹੋਰ ਨੂਰਾ ਆ ਗਿਆ। ਨੂਰੇ, ਚਾਰ ਸਾਹਿਬਜ਼ਾਦਿਆਂ ਦੇ ਨਾਂ ਕੀ ਸੀ, ਕਿੰਨੇ ਕੀ ਕੀ ਸੀਗੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਵਾਹਿਗੁਰੂ।
ਅੱਜ ਚੀਨੀ ਪਈ ਨੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਬਾਬਾ
ਜੋਰਾਵਰ ਸਿੰਘ ਜੀ।
ਸਿੰਘ ਜੀ ਪਤਾ ਹੋਵੇ।
ਜੋਰਾਵਰ ਸਿੰਘ ਜੀ। ਕਿਆ ਬਾਤ ਹੈ, ਪਤਾ ਹੋਣਾ ਚਾਹੀਦਾ ਜੀ। ਸਾਰੇ ਭੈਣ ਭਰਾ ਹਨਾ, ਆਪਣੇ ਜਵਾਕਾਂ ਨੂੰ ਇਹ ਚੀਜ਼ ਜ਼ਰੂਰ ਯਾਦ ਕਰਾਇਆ ਕਰੋ, ਕਿਉਂਕਿ ਆਪਣੇ ਛੋਟੇ ਸਾਹਿਬਜ਼ਾਦਿਆਂ ਨੇ ਬਹੁਤ ਵੱਡੀ ਸ਼ਹਾਦਤ ਹੈ, ਬਹੁਤ ਵੱਡੀ ਸ਼ਹਾਦਤ ਦਿੱਤੀ ਹੈ, ਕਿਉਂਕਿ ਉਹਨਾਂ ਨਾਲ ਜੋ ਵੀ ਹੋਇਆ ਬਹੁਤ ਵੱਡੀ ਕੁਰਬਾਨੀਆਂ ਨੇ। ਆਪਣੇ ਸ਼ਹੀਦ ਸਿੰਘ ਜਿਵੇਂ ਕਹਿੰਦੇ ਵੀ ਆਪਾਂ ਉਹਨਾਂ ਦਾ ਦੇਣਾ ਕਦੇ ਦੇ ਹੀ ਨਹੀਂ ਸਕਦੇ ਨਾ, ਯਾਦ ਤਾਂ ਕਰ ਹੀ ਸਕਦੇ ਹਾਂ ਨਾ। ਯਾਦ ਰੱਖਿਆ ਕਰੋ ਸਾਰੇ ਭੈਣ ਭਰਾ, ਆਪਣੇ ਜਵਾਕਾਂ ਨੂੰ ਵੀ ਯਾਦ ਕਰਾਇਆ ਕਰੋ। ਅਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਤੇ ਇੱਧਰ ਬਾਪੂ ਖਾ ਰਿਹਾ ਜੀ ਰੋਟੀ। ਇਹਦੇ ਯੋ ਯੋ ਬੇਬੀ ਐ ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਧੁੱਪੇ ਧੁੱਪੇ ਮਜ਼ਾ ਨਿਕਲਿਆ ਸਾਨੂੰ ਤਾਂ ਵਿਆਹ ਜਿੰਨਾ ਚਾਅ ਚੜਿਆ ਪਿਆ ਧੁੱਪ ਦਾ, ਜਿਵੇਂ ਕਹਿੰਦੇ ਵਿਆਹ ਜਿੰਨਾ ਚਾਅ।
ਆ ਆ
ਹੋਰ ਧੁੱਪ ਦਾ ਚਾਅ ਹੁੰਦਾ ਹੀ ਆ ਭਾਈ। ਧੁੱਪ ਲੱਤ ਨੂੰ ਯਾਰ, ਧੁੱਪ ਡੈਡੀ ਲਵਾਈ ਨਹੀਂ ਆਪਾਂ ਧੁੱਪ ਨਾ, ਧੁੱਪ ਨਿਕਲੂ ਤਾਂ ਲੱਤ ਨੂੰ ਲਾ ਧੁੱਪ ਲਵਾਵਾਂਗੇ,
ਔਰ।
ਇਹ ਗੱਲ ਆ ਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਦਿਓ ਫੱਟੇ ਸਾਰੇ ਭੈਣ ਭਰਾ। ਦੇਖੋ ਜੀ ਬਲੌਗ ਅੱਜ ਦਾ।